ਦੋਸਤੋ, ਝੋਨੇ ਦਾ ਚੰਗਾ ਝਾੜ ਲੈਣ ਲਈ ਅੱਜ ਅਸੀਂ ਦੂਸਰੀ ਡੋਜ਼ ਦੇ ਨਾਲ ਇੱਕ ਗੱਟਾ ਅਸੀਂ ਸਲਫਰ ਦਾ ਤੇ ਅਸੀਂ ਇੱਕ ਐਰਿਸ ਦੀ ਜਿਹੜੀ ਹੈਗੀ ਆ ਜ਼ਿੰਕ ਵਾ, 4 ਕਿਲੋ ਅਸੀਂ ਹੁਣ ਪਾ ਰਹੇ ਆ। 4 ਕਿਲੋ ਹੀ ਪਾਵਾਂਗੇ ਅਸੀਂ ਹੁਣ ਅਗਲੀ ਡੋਜ਼ ਦੇ ਨਾਲ। ਤੇ ਸਲਫਰ ਪਾ ਰਹੇ ਆ ਜਿਹੜੀ 90% ਪਾਊਡਰ ਵਾਲੀ ਜਿਹੜੀ ਹੈਗੀ ਆ, ਨਿਊਟਰੀ ਗੋਲਡ ਦੀ ਕੰਪਨੀ ਦੀ ਹੈਗੀ ਆ। ਬਹੁਤ ਹੀ ਵਧੀਆ ਰਿਜ਼ਲਟ ਹੈਗਾ। 350 ਰੁਪਏ ਦੀ ਕਿੱਲੇ ਦੀ ਪੈਂਦੀ ਹੈਗੀ ਇਹ, 300 ਕੋਈ 30 ਕੁ ਰੁਪਏ, 35 ਰੁਪਏ ਦੀ ਪੈਂਦੀ ਹੈਗੀ ਕਿੱਲੇ ਦੀ। ਤੇ ਜ਼ਿੰਕ ਜਿਹੜੀ ਹੈਗੀ ਆ ਸਾਨੂੰ ਉਹ ਮਿਲੀ ਹੈਗੀ ਆ 520 ਰੁਪਏ ਦੀ। ਤੇ ਇਹ ਸਾਨੂੰ ਮਿਲੀ ਹੈਗੀ ਆ 710 ਰੁਪਏ ਦੀ ਸਲਫਰ, ਜਿਹਦੇ ਵਿੱਚ ਫਾਸਫੋਰਸ ਵੀ ਆ, ਜ਼ਿੰਕ ਵੀ ਆ, ਬੋਰਨ ਦੇ ਤੱਤ ਵੀ ਹੈਗੇ ਆ ਤੇ ਸਲਫਰ ਵੀ ਹੈਗੀ ਆ ਨਾਲ। ਬਹੁਤ ਹੀ ਵਧੀਆ ਇਹਦਾ ਰਿਜ਼ਲਟ ਵਾ ਦੋਸਤੋ। ਨਾਲ ਅੱਜ ਅਸੀਂ ਪਾ ਰਹੇ ਹਾਂ ਜੀ ਅਸੀਂ ਸੈਕਿੰਡ ਡੋਜ਼ ਝੋਨੇ ਦੇ ਵਿੱਚ। ਪਹਿਲਾਂ ਅਸੀਂ ਯੂਰੀਆ ਨਿਰੀ ਪਾਉਂਦੇ ਹਾਂ ਦੀ, ਕੱਲੀ ਯੂਰੀਆ ਦੀ ਡੋਜ਼ ਦਿੰਦੇ ਹਾਂ ਪਹਿਲੀ, ਹੋਰ ਕੋਈ ਨਾਲ ਅਸੀਂ ਮਜੈਟੀ ਜਿਹੜੀ ਆ ਪਾਉਂਦੇ ਹੈਗੇ ਆ। ਬਾਕੀ ਦੋਸਤੋ, ਚੈਨਲ ਤੁਹਾਨੂੰ ਵਧੀਆ ਲੱਗਦਾ, ਜਾਣਕਾਰੀ ਵਧੀਆ ਲੱਗਦੀ ਹੈ ਤੇ ਅਸੀਂ ਵੀਡੀਓ ਦੇ ਵਿੱਚ ਨਾਲ ਨਾਲ ਰੇਟ ਦੱਸਦੇ ਹਾਂ, ਜਿਹੜਾ ਕਿ ਸਭ ਤੋਂ ਵਧੀਆ ਚੀਜ਼ ਵਾ। ਬਾਕੀ ਇੱਕ ਗੱਲ ਇਹ ਆ ਵੀ ਦੋਸਤੋ, ਚੀਜ਼ਾਂ ਪਾ ਕੇ ਵਰਤ ਕੇ ਵੇਖਿਓ, ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਕਿਸੇ ਹੋਰ ਕੰਪਨੀ ਦੀ ਵੀ ਪਾ ਸਕਦੇ ਹੋ ਤੁਸੀਂ। ਬਾਕੀ ਇਹ ਆ ਵੀ ਜਿਹੜੀ ਚੀਜ਼ ਤੁਹਾਨੂੰ ਵਧੀਆ ਵਾ, ਅਸੀਂ ਉਹੀ ਤੁਹਾਨੂੰ ਦੱਸੀ ਆ ਵੀ ਵਧੀਆ ਚੀਜ਼ਾਂ ਹੈਗੀਆਂ ਵਾ, ਵਰਤ ਕੇ ਵੇਖੋ ਤੇ ਰਿਜ਼ਲਟ ਵੇਖਿਓ। ਇੱਕ ਤੁਹਾਡੇ ਨਾਲ ਕੋਲ ਇੱਕ ਅਸੀਂ ਨਵਾਂ ਕੋਈ ਦਵਾਈ ਇੱਕ ਤੁਹਾਨੂੰ ਵਿਖਾਵਾਂਗੇ, ਤੁਹਾਨੂੰ ਹੈਗੀ ਆ PI company ਦੀ ਆ, ਜਿਹਦਾ ਝੋਨਾ ਨਹੀਂ ਤੁਰਦਾ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦੱਸਾਂਗੇ, ਜਿਹਦਾ ਝੋਨਾ ਨਹੀਂ ਤੁਰਦਾ ਉਹ ਪਾ ਕੇ ਵੇਖਿਓ। 500, 600, 600 ਗ੍ਰਾਮ ਕਿੱਲੇ ਦੀ ਪਵਾਵਾਂਗੇ ਤੁਹਾਨੂੰ। ਬਹੁਤ ਹੀ ਵਧੀਆ ਰਿਜ਼ਲਟ ਜਿਹਨੂੰ ਕਹਿੰਦੇ ਵੀ ਬਹੁਤ ਹੀ ਵਧੀਆ। ਨਾਲ ਅੱਜ ਅਸੀਂ ਪਾ ਰਹੇ ਹਾਂ ਜੀ ਅਸੀਂ ਸੈਕਿੰਡ ਡੋਜ਼ ਝੋਨੇ ਦੇ ਵਿੱਚ। ਪਹਿਲਾਂ ਅਸੀਂ ਯੂਰੀਆ ਨਿਰੀ ਪਾਉਂਦੇ ਹਾਂ ਦੀ, ਕੱਲੀ ਯੂਰੀਆ ਦੀ ਡੋਜ਼ ਦਿੰਦੇ ਹਾਂ ਪਹਿਲੀ, ਹੋਰ ਕੋਈ ਨਾਲ ਅਸੀਂ ਮਜੈਟੀ ਜਿਹੜੀ ਆ ਪਾਉਂਦੇ ਹੈਗੇ ਆ। ਬਾਕੀ ਦੋਸਤੋ, ਚੈਨਲ ਤੁਹਾਨੂੰ ਵਧੀਆ ਲੱਗਦਾ, ਜਾਣਕਾਰੀ ਵਧੀਆ ਲੱਗਦੀ ਹੈ ਤੇ ਅਸੀਂ ਵੀਡੀਓ ਦੇ ਵਿੱਚ ਨਾਲ ਨਾਲ ਰੇਟ ਦੱਸਦੇ ਹਾਂ, ਜਿਹੜਾ ਕਿ ਸਭ ਤੋਂ ਵਧੀਆ ਚੀਜ਼ ਵਾ। ਬਾਕੀ ਇੱਕ ਗੱਲ ਇਹ ਆ ਵੀ ਦੋਸਤੋ, ਚੀਜ਼ਾਂ ਪਾ ਕੇ ਵਰਤ ਕੇ ਵੇਖਿਓ, ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਕਿਸੇ ਹੋਰ ਕੰਪਨੀ ਦੀ ਵੀ ਪਾ ਸਕਦੇ ਹੋ ਤੁਸੀਂ। ਬਾਕੀ ਇਹ ਆ ਵੀ ਜਿਹੜੀ ਚੀਜ਼ ਤੁਹਾਨੂੰ ਵਧੀਆ ਵਾ, ਅਸੀਂ ਉਹੀ ਤੁਹਾਨੂੰ ਦੱਸੀ ਆ ਵੀ ਵਧੀਆ ਚੀਜ਼ਾਂ ਹੈਗੀਆਂ ਵਾ, ਵਰਤ ਕੇ ਵੇਖੋ ਤੇ ਰਿਜ਼ਲਟ ਵੇਖਿਓ। ਇੱਕ ਤੁਹਾਡੇ ਨਾਲ ਕੋਲ ਇੱਕ ਅਸੀਂ ਨਵਾਂ ਕੋਈ ਦਵਾਈ ਇੱਕ ਤੁਹਾਨੂੰ ਵਿਖਾਵਾਂਗੇ, ਤੁਹਾਨੂੰ ਹੈਗੀ ਆ PI company ਦੀ ਆ, ਜਿਹਦਾ ਝੋਨਾ ਨਹੀਂ ਤੁਰਦਾ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦੱਸਾਂਗੇ, ਜਿਹਦਾ ਝੋਨਾ ਨਹੀਂ ਤੁਰਦਾ ਉਹ ਪਾ ਕੇ ਵੇਖਿਓ। 500, 600, 600 ਗ੍ਰਾਮ ਕਿੱਲੇ ਦੀ ਪਵਾਵਾਂਗੇ ਤੁਹਾਨੂੰ। ਬਹੁਤ ਹੀ ਵਧੀਆ ਰਿਜ਼ਲਟ ਜਿਹਨੂੰ ਕਹਿੰਦੇ ਵੀ ਬਹੁਤ ਹੀ ਵਧੀਆ।